ਸਨੀ ਓਬਰਾਏ ਕਲੀਨਿਕ ਲੈਬ ਅਤੇ ਡਾਇਗਨੌਸਟਿਕ ਸੈਂਟਰ ਚੌਕੇ ਬਲਿਆਂਵਾਲੀ, ਮਹਿਰਾਜ ਅਤੇ ਕਲੈਕਸ਼ਨ ਸੈਂਟਰ ਭਾਈ ਮਤੀ ਦਾਸ ਨਗਰ ਬਠਿੰਡਾ ਦਾ ਉਦਘਾਟਨ ਡਾਕਟਰ ਐਸ ਪੀ ਓਬਰਾਏ ਵੱਲੋਂ ਆਪਣੇ ਕਰ ਕਲਮਾਂ ਨਾਲ ਕੀਤਾ ਗਿਆ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਆਮ ਲੋਕਾਂ ਨੂੰ ਘੱਟ ਰੇਟਾਂ ਉੱਤੇ ਟੈਸਟ ਕਰਵਾਉਣ ਲਈ ਵੱਖ-ਵੱਖ ਸੂਬਿਆਂ ਵਿੱਚ ਲੈਬੋਰੇਟਰੀ ਅਤੇ ਡਾਇਗਨੌਸਟਿਕ ਸੈਂਟਰ ਖੋਲ੍ਹਣ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਤਾਂ ਕਿ ਆਮ ਲੋਕ ਆਪਣਾ ਇਲਾਜ ਬਿਹਤਰ ਢੰਗ ਨਾਲ ਕਰਵਾ ਸਕਣ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੈਨੇਜਿੰਗ ਟਰੱਸਟੀ ਡਾਕਟਰ ਐਸ ਪੀ ਓਬਰਾਏ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਟਰੱਸਟ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਢੇ ਪੰਜ ਸੌ ਸਾਲਾਂ ਗੁਰਪੁਰਬ ਤੇ ਪੰਜਾਹ ਲੈਬੋਰੇਟਰੀਆਂ ਖੋਲ੍ਹਣ ਦਾ ਫੈਸਲਾ ਕੀਤਾ ਗਿਆ ਸੀ। ਇਹ ਪੰਜਾਹ ਲੈਬੋਰੇਟਰੀਆਂ ਖੋਲ੍ਹ ਕੇ ਫਿਰ ਪੰਜਾਹ ਲੈਬੋਰੇਟਰੀਆਂ ਹੋਰ ਖੋਲ੍ਹਣ ਦਾ ਟੀਚਾ ਮਿੱਥਿਆ ਗਿਆ ਹੈ। ਹੁਣ ਤਕਰੀਬਨ ਸੌ ਤੋਂ ਵੱਧ ਲੈਬੋਰੇਟਰੀਆਂ ਟਰੱਸਟ ਵੱਲੋਂ ਖੁੱਲ੍ਹ ਗਈਆਂ ਹਨ, ਜੋ ਕਿ ਗਿਆਰਾਂ ਸਟੇਟਾਂ ਵਿੱਚ ਚੱਲ ਰਹੀਆਂ ਹਨ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਇੱਕ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਸੀ ਲੈਬੋਰਟਰੀਜ਼ ਖੋਲ੍ਹਣ ਦੀ, ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਕਿ ਜਿਹੜਾ ਗਰੀਬ ਪੇਸ਼ੈਂਟ ਹੈ ਪਿੰਡਾਂ ਵਿੱਚ, ਉਹ ਟੈਸਟ ਇੰਨੇ ਮਹਿੰਗੇ ਹੋ ਚੁੱਕੇ ਨੇ ਕਿ ਉਹ ਟੈਸਟ ਨਹੀਂ ਕਰਾਉਂਦੇ। ਜਿਹੜਾ ਬੰਦਾ ਟੈਸਟ ਨਹੀਂ ਕਰਾ ਰਿਹਾ, ਇੰਨੇ ਪੈਸੇ ਨਹੀਂ ਉਹਨਾਂ ਕੋਲ, ਤੇ ਉਹ ਇਲਾਜ ਕਿੱਥੋਂ ਕਰਾਉਣਗੇ? ਸੋ ਇਸ ਚੀਜ਼ ਤੇ ਬੜੀ ਗੌਰ ਕੀਤੀ ਗਈ ਟਰਸਟ ਵੱਲੋਂ ਤੇ ਸਭ ਤੋਂ ਪਹਿਲਾਂ ਅਸੀਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲਾ ਗੁਰਪੁਰਬ ਤੇ ਪੰਜਾਹ ਲੈਬੋਰਟਰੀਆਂ ਖੋਲ੍ਹਣ ਦਾ ਇੱਕ ਅਸੀਂ ਫੈਸਲਾ ਕੀਤਾ। ਪੰਜਾਹ ਖੋਲ੍ਹਣ ਤੋਂ ਬਾਅਦ ਫਿਰ ਪੰਜਾਹ ਲੈਬੋਰਟਰੀਆਂ ਹੋਰ ਕਰਕੇ ਸੌ ਕਰ ਦਿੱਤੀਆਂ, ਹੁਣ ਡੇਢ ਸੌ ਹੋ ਗਈ ਹੈ। ਤਾਂ ਇਸ ਲਈ ਤਕਰੀਬਨ ਸੌ ਤੋਂ ਉੱਤੇ ਲੈਬੋਰਟਰੀ ਸਾਡੀ ਜਿਹੜੀ ਹੈ ਉਹ ਗਿਆਰਾਂ ਸਟੇਟਾਂ ਵਿੱਚ ਚੱਲ ਰਹੀ ਹੈ ਔਰ ਬਾਕੀ ਸਾਡੀਆਂ ਵੀਹ ਪੱਚੀ ਜਿਹੜੀਆਂ ਸਾਡੀਆਂ ਉਹ ਅਪਕਮਿੰਗ ਹੈ, ਜਿਹੜੀਆਂ ਕਿ ਜਿਨ੍ਹਾਂ ਨੂੰ ਅਸੀਂ ਆਲਰੇਡੀ ਸਟਾਰਟ ਕਰ ਚੁੱਕੇ ਹਾਂ, ਔਰ ਇਸ ਸਾਲ ਦੇ ਅੰਤ ਤੱਕ ਇੱਕ ਸੌ ਪੰਜਾਹ ਲੈਬੋਰਟਰੀ ਜਿਹੜੀ ਹੈ ਉਹ ਸਾਡੀ ਖੁੱਲ੍ਹ ਜਾਏਗੀ। ਉਸ ਤੋਂ ਬਾਅਦ ਫਿਰ ਅੱਗੇ ਦੇਖਾਂਗੇ ਫਿਊਚਰ, ਕਿਉਂਕਿ ਅਸੀਂ ਜਿੱਦਾਂ ਗਿਆਰਾਂ ਸਟੇਟਾਂ 'ਚ ਕੰਮ ਕਰ ਰਹੇ ਹਾਂ, ਹੁਣ ਮਹਾਰਾਸ਼ਟਰ ਵਿੱਚ ਵੀ ਚਾਰ ਪੰਜ ਲੈਬੋਰਟਰੀਜ਼ ਖੁੱਲ੍ਹ ਰਹੀਆਂ ਨੇ। ਇਸ ਤਰ੍ਹਾਂ ਜਿੱਦਾਂ ਜਿੱਦਾਂ ਬਾਕੀ ਸਟੇਟਾਂ ਜਾਂਦੇ ਜਾਵਾਂਗੇ ਤੇ ਹੋ ਸਕਦਾ ਅਸੀਂ ਫਿਰ ਪੰਜਾਹ ਹੋਰ ਵਧਾ ਕੇ ਇਹਨੂੰ ਇਹਦੀ ਗਿਣਤੀ ਦੋ ਸੌ ਤੱਕ ਲੈ ਜਾਈਏ। ਜਿੱਥੋਂ ਤੱਕ ਇਹਦਾ ਰੇਟਾਂ ਦਾ ਸਵਾਲ ਹੈ ਕਿ ਸਿਰਫ ਦਸ ਪਰਸੈਂਟ ਰੇਟਾਂ 'ਤੇ ਅਸੀਂ ਕੰਮ ਕਰ ਰਹੇ ਹਾਂ ਮਾਰਕੀਟ ਪ੍ਰਾਈਸ ਮਾਰਕੀਟ ਨਾਲੋਂ। ਜੋ ਮਾਰਕੀਟ ਟੈਸਟ ਜਿੱਦਾਂ ਹੁਣ ਈ ਸੀ ਜੀ ਵੀਹ ਰੁਪਏ 'ਚ ਕਰ ਰਹੇ ਹਾਂ ਅਸੀਂ, ਬਾਕੀ ਕੁਝ ਟੈਸਟ ਫ੍ਰੀ ਨੇ ਸਾਡੇ। ਹੋਰ ਜੇ ਬਾਡੀ ਦਾ ਟੈਸਟ ਲਓ ਤੇ ਸਾਰਾ ਦਸ ਪਰਸੈਂਟ ਦੇ ਉੱਤੇ ਜਿਹੜਾ ਇਹ ਸਾਰਾ ਕੰਮ ਹੋ ਰਿਹਾ। ਤੇ ਅੱਜ ਅਸੀਂ ਇੱਧਰ ਬਠਿੰਡਾ ਡਿਸਟ੍ਰਿਕਟ 'ਚ ਆਏ, ਜਿੱਥੇ ਕਿ ਸਾਡੀਆਂ ਪਹਿਲਾਂ ਵੀ ਲੈਬੋਰਟਰੀਜ਼ ਚੱਲ ਰਹੀਆਂ ਨੇ, ਤੇ ਇੱਕ ਚੌਂਕੇ ਹੈ, ਬੱਲਿਆਂ ਵਾਲੀ ਹੈ, ਮਹਿਰਾਜ ਹੈ, ਇੱਥੇ ਜਿਹੜੀ ਲੈਬੋਰਟਰੀ ਫੁੱਲ ਫਲੈਜ ਖੋਲ੍ਹੀ ਦਿੱਤੀ ਗਈਆਂ, ਤੇ ਸ਼ਹੀਦ ਮਤੀ ਦਾਸ ਜੀ ਦਾ ਗੁਰਦੁਆਰਾ ਜਿਹੜਾ ਮਾਡਲ ਟਾਊਨ ਦੇ ਵਿੱਚ, ਉੱਥੇ ਜਿਹੜਾ ਕਲੈਕਸ਼ਨ ਸੈਂਟਰ ਖੋਲ੍ਹ ਦਿੱਤਾ ਗਿਆ। ਸੋ ਇਸ ਤਰੀਕੇ ਨਾਲ ਸਾਡੀ ਕੋਸ਼ਿਸ਼ ਹੈ ਕਿ ਜਿੰਨਾ ਵੱਧ ਤੋਂ ਵੱਧ ਫਾਇਦਾ ਸਾਡੇ ਪਹੁੰਚਾ ਸਕਣ ਅਸੀਂ, ਲੋਅਰ ਤਬਕਾ ਜਿਹੜਾ ਹੈਗਾ, ਜਿਹੜਾ ਕਿ ਟੈਸਟ ਨਹੀਂ ਕਰਾ ਸਕਦਾ, ਉਹਨਾਂ ਦੀ ਅਸੀਂ ਜਿੰਨੀ ਸਪੋਰਟ ਕਰ ਸਕਦੇ, ਜਿੰਨੀ ਹੈਲਪ ਕਰ ਸਕਦੇ ਹਾਂ, ਅਸੀਂ ਉਹ ਕਰੀਏ। ਮੈਂ ਦੱਸਣਾ ਚਾਹਾਂਗਾ ਕਿ ਹੁਣ ਤੱਕ ਤਕਰੀਬਨ ਅੱਜ ਦੀ ਡੇਟ ਦੇ ਵਿੱਚ ਸਾਡਾ ਇੱਕ ਲੱਖ ਤੋਂ ਉੱਤੇ ਪੇਸ਼ੈਂਟ ਜਿਹੜਾ ਹਰ ਮਹੀਨੇ ਸਾਡੇ ਲੈਬੋਰਟਰੀਆਂ ਦਾ ਫਾਇਦਾ ਉਠਾ ਰਿਹਾ, ਟੈਸਟ ਕਰਾ ਰਿਹਾ। ਪਿਛਲੇ ਸਾਲ ਅਸੀਂ ਪੂਰੇ ਸਾਲ ਦੀ ਗਿਣਤੀ ਸਾਡੀ ਬਾਰਾਂ ਲੱਖ ਕ੍ਰਾਸ ਕਰ ਗਈ ਸੀ। ਉਹ ਇਸ ਸਾਲ ਜਿਹੜੀ ਸਾਡੀ ਗਿਣਤੀ ਹੈ, ਇਹ ਤਕਰੀਬਨ ਪੰਦਰਾਂ ਲੱਖ ਪੇਸ਼ੈਂਟ ਹੋ ਜਾਏਗਾ ਜਿਹੜਾ ਕਿ ਇਸ ਲੈਬੋਰਟਰੀ ਤੋਂ ਫਾਇਦਾ ਉਠਾ ਕੇ ਟੈਸਟ ਕਰਾ ਰਿਹਾ ਜੀ।
ਇੱਥੇ ਜੀ ਜੋ ਲੈਬੋਰਟਰੀ ਦਾ ਉਦਘਾਟਨ ਕੀਤਾ ਗਿਆ ਜੀ, ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਾਰੇ ਨਗਰ ਬੰਨਿਓ ਤੇ ਜੋ ਆਮ ਸੰਗਤ ਬੰਨਿਓ, ਕਿਉਂਕਿ ਜੋ ਟੈਸਟ ਹੈ ਬਹੁਤ ਜ਼ਿਆਦਾ ਮਹਿੰਗੇ ਹਨ, ਜੋ ਲੋੜਵੰਦ ਨੇ, ਬਹੁਤ ਗਰੀਬ ਨੇ, ਜੋ ਇੰਨੇ ਨਹੀਂ ਕਰਾ ਸਕਦੇ, ਪਰ ਹੁਣ ਬਹੁਤ ਆਸਾਨੀ ਨਾਲ ਜਿਨ੍ਹਾਂ ਨੇ ਜੋ ਵੀ ਆਉਂਦਾ ਹੈਗਾ ਦਸ ਰੁਪਿਆਂ ਦੇ ਵਿੱਚ, ਵੀਹ ਰੁਪਿਆਂ ਦੇ ਵਿੱਚ ਉਹ ਟੈਸਟ ਕਰਾ ਕੇ ਖੁਸ਼ ਹੋ ਕੇ ਜਾਂਦਾ ਤੇ ਨਾਲੇ ਜੋ ਰਿਜ਼ਲਟ ਹੈ ਬਹੁਤ ਵਧੀਆ ਮਿਲ ਰਿਹਾ ਜੀ। ਓਬਰਾਏ ਸਾਹਿਬ ਦਾ ਵੀ ਜਿਨ੍ਹਾਂ ਨੇ ਸਾਨੂੰ ਐਡਾ ਲਾਇਕ ਸਮਝਿਆ ਤੇ ਸਾਡੇ ਪਿੰਡ ਦੇ ਵਿੱਚ ਯੋਗ ਸਮਝ ਕੇ ਸਾਨੂੰ ਇਹ ਇੱਕ ਸਹਿਯੋਗ ਦਿੱਤਾ ਗਾ।